ਇਹ ਆਹ ਦੇਖੋ ਜੀ, ਅਸੀਂ ਨਵੀਂ ਜਾਲੀ ਲਾਈ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਨਵੀਂ ਲੱਗੀ ਹੈ ਸਾਰੀ, ਸਾਰੀ ਕੱਸ ਕੇ ਲੱਗੀ ਹੋਈ ਹੈ ਵੀਰੇ। ਆਹ ਦੇਖ ਲਓ, ਸਾਰੀ ਧੁਰ ਤੱਕ ਕੱਸ ਕੇ ਲੱਗੀ ਹੋਈ ਹੈ ਤੇ ਬਹੁਤ ਲੰਬਾ ਹੀ ਹੈ, ਮਤਲਬ ਇਹ ਹੈਗੀ ਦੀ 200 ਫੁੱਟ ਦੀ ਲੰਬਾਈ ਹੈ। ਉਹ ਦੇਖੋ, ਤੁਹਾਨੂੰ ਧੁਰ ਤੱਕ ਦਿਖਾ ਦੇਣਾ। ਇਹ ਆਹ ਦੇਖੋ ਜੀ ਜਾਲੀ, ਇਹ ਆਹ ਦੇਖੋ, ਦੇਖ ਰਹੇ ਹੋ ਵੀਡੀਓ ਰਾਹੀਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ। ਅੱਜ ਤੁਹਾਨੂੰ ਅਸੀਂ ਫਾਰਮ ਦੀ ਜਾਲੀ ਲੱਗੀ ਹੋਈ ਦਿਖਾਉਂਦੇ ਆ। ਦੇਖੋ, ਮਤਲਬ ਇਹ ਵੀ ਅਸੀਂ ਸਾਰੀ ਵੈਸੇ ਤਾਂ ਪੱਟ ਕੇ ਲਾਵਾਂਗੇ, ਇਹ ਲਾ ਕੇ ਗਏ ਸੀ ਵੀਰ ਪਹਿਲਾਂ। ਤੇ ਬਾਕੀ ਤੁਹਾਨੂੰ ਆਹ ਲੱਗੀ ਹੋਈ ਦਿਖਾਉਂਦੇ ਆ। ਦੇਖੋ ਜੀ, ਇਹ ਆਹ ਲੱਗੀ ਹੋਈ ਆ ਆਪਣੀ, ਆਹ ਤੁਸੀਂ ਦੇਖ ਹੀ ਰਹੇ ਹੋ ਨਾ, ਕਸਾਓ ਦੇਖੋ ਕਿੰਨਾ ਵਧੀਆ। ਮਤਲਬ ਕੈਮਰਾ ਥੋੜ੍ਹਾ ਜਿਹਾ ਐ ਰੱਖੋ, ਕੈਮਰਾ ਮੈਨੂੰ ਬੇਨਤੀ ਹੈ ਥੋੜ੍ਹਾ ਜਿਹਾ ਇੱਧਰ ਨੂੰ ਦਿਖਾਓ ਸਾਰਿਆਂ ਨੂੰ। ਹਾਂ, ਇਸ ਤਰ੍ਹਾਂ। ਆਹ ਦੇਖੋ ਜੀ, ਸਾਰੀ ਤੁਸੀਂ ਦੇਖ ਹੀ ਰਹੇ ਹੋ, ਗੌਰ ਨਾਲ ਐਨ ਟਿਕਾਈ ਨਾਲ ਦਿਖਾ ਦਿਓ ਸਾਰੇ ਵੀਰਾਂ ਨੂੰ ਵੀ ਵੀਡੀਓ ਰਾਹੀਂ ਦੇਖ ਸਕਣ। ਇਹ ਦੇਖੋ ਜੀ, ਇਹ ਪੂਰੀ ਖਿੱਚ ਕੇ ਲਾਈ ਹੋਈ ਜਾਲੀ ਆ, ਤੁਸੀਂ ਦੇਖ ਰਹੇ ਹੋ। ਤੁਹਾਨੂੰ ਫਰੰਟ ਤੋਂ ਵੀ ਸਾਰੀ ਦਿਖਾਵਾਂਗੇ। ਆਹ ਦੇਖੋ, ਟਾਈਮ ਤਾਂ ਵੀਰੇ ਜ਼ਰੂਰ ਲੱਗਦਾ ਕਈ ਵਾਰੀ ਨਾ, ਬੰਦਾ ਟਾਈਮ ਦੀ ਗੱਲ ਕਹਿ ਦੇ, ਟਾਈਮ ਤਾਂ ਐ ਲਾ ਲਓ ਵੀ ਫੁੱਲ ਲੱਗਦਾ ਤੇ ਮਤਲਬ ਖਿੱਚਣ ਲੱਗੇ ਮਤਲਬ ਪੂਰਾ ਜ਼ੋਰ ਵੀ ਪੂਰਾ ਲੱਗਦਾ, ਪਰ ਐ ਨਹੀਂ ਹੈਗਾ ਮਤਲਬ ਵੀ ਜਾਲੀ 'ਚ ਕਸਾਓ ਨਹੀਂ ਹੈਗਾ। ਦੇਖ ਲਓ ਜੀ, ਤੁਸੀਂ ਸਾਰੀ ਜਾਲੀ ਦੇਖ ਸਕਦੇ ਹੋ। ਤੇ ਆਹ ਦੇਖ ਮੇਰੇ ਕੰਨ ਆਹ ਦੇਖੋ ਜੀ, ਦੇਖੀ ਚੱਲੋ ਜੀ ਤੁਸੀਂ ਸਾਰੀ ਜਾਲੀ ਧੁਰ ਤੱਕ ਹੀ, ਮਤਲਬ ਕਿਤੇ ਵੀ ਵਲ ਨਹੀਂ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਚੱਲ ਪਈ ਹੁਣ ਬਾਈ ਉਹ ਜਿਹੜੀ ਅਸੀਂ ਜਾਲੀ ਸੈੱਟ ਕਰਨ ਲੱਗ ਰਹੇ ਹਾਂ, ਕਿਉਂਕਿ ਅਸੀਂ ਉੱਥੋਂ ਤੱਕ ਤਾਂ ਅਸੀਂ ਕਰਦੇ ਆ ਗਏ ਸੀ, ਉਰੋਂ ਅਸੀਂ ਮਤਲਬ ਜਾਲੀ ਸੈੱਟ ਕਰਨ ਲੱਗ ਰਹੇ ਹਾਂ। ਦੇਖੋ, ਉਹ ਫੇਰ ਪਹਿਲਾਂ ਵੀ ਵੀਰਾਂ ਦੀ ਜਾਲੀ ਲਾਈ ਹੋਈ ਆ। ਦੇਖੋ, ਆਹ ਦੇਖੋ, ਤੁਸੀਂ ਸਾਰੀ ਜਾਲੀ ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਜੀ, ਜਾਲੀ ਲੱਗੀ ਹੋਈ, ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਜਾਲੀ ਲੱਗੀ ਹੋਈ। ਇਹ ਵੈਸੇ ਅਸੀਂ ਨਟ ਖੋਲ੍ਹ ਰਹੇ ਇਹਨਾਂ ਦੇ। ਆਹ ਦੇਖੋ ਜੀ, ਸਾਰੀ ਜਾਲੀ ਮਤਲਬ ਢਿੱਲੀ ਹੈ ਜੀ, ਕਿਤੇ ਪੇਚ ਲੱਗਿਆ, ਕਿਤੇ ਨਹੀਂ ਲੱਗਿਆ ਜੀ। ਹੈਂ, ਇਹਦੇ ਵਿੱਚ ਜੀ ਐ ਲਾ ਲਓ ਵੀ ਕਦੇ ਕੁਛ ਵੜ ਜਾਂਦਾ, ਕਦੇ ਕੁਛ ਵੜ ਜਾਂਦਾ। ਇਹ ਵੀਰ ਬਹੁਤ ਜ਼ਿਆਦਾ ਤੰਗ ਸੀ ਤੇ ਜਾਲੀ ਲਾਈ ਨੂੰ ਸਿਰਫ ਹਜੇ 1 ਮਹੀਨਾ ਹੋਇਆ ਜੀ ਇਹਨੂੰ। ਆਹ ਦੇਖੋ ਜੀ, ਜਾਲੀ ਲੱਗੀ ਹੋਈ। ਆਹ ਦੇਖੋ ਜੀ, ਪਹਿਲਾਂ ਵਾਲੇ ਮਿਸਤਰੀਆਂ ਦੀ ਜਾਲੀ ਲੱਗੀ, ਆਹ ਦੇਖੋ ਜੀ। ਆਪਾਂ ਤਾਂ ਕਹਿੰਦੇ ਯਾਰ ਕੰਮ ਨੂੰ ਜਵਾਬ ਹੀ ਦੇ ਦਿਓ। ਵੈਸੇ ਇਹ ਵੀਰੋ ਸਾਡੀ ਮਿਹਨਤ ਹੈ, ਮਿਹਨਤ ਦਾ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਤਾਂ ਨਹੀਂ ਕਰਦੇ, ਚੱਲ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਜਿਹੜੀ ਅਸੀਂ ਮਿਹਨਤ ਕਰਦੇ ਹਾਂ। ਮਿਹਨਤ ਦਾ ਜ਼ਰੂਰ ਦੇ ਦਿਓ ਵੀਰੋ ਲਾਈਕ ਸਾਨੂੰ, ਇੱਕ ਇੱਕ ਲਾਈਕ ਜੇ ਤੁਹਾਡਾ ਮਿਲ ਜੇ, ਅਸੀਂ ਹੋਰ ਵੀ ਵੀਡੀਓ ਮਤਲਬ ਕਿ ਇਸ ਤਰ੍ਹਾਂ ਦੀ ਅਸੀਂ ਸਾਫ਼ ਸੁਥਰੀ ਵੀਡੀਓ ਲੈ ਕੇ ਆਵਾਂਗੇ ਤੇ ਕੋਈ ਵੀ ਸਾਡੀ ਵੀਡੀਓ ਵਿੱਚ ਗੰਦ ਨਹੀਂ ਹੋਊਗਾ। ਧੰਨਵਾਦ ਬਾਈ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।